ਤੁਹਾਡਾ ਸਾਰਿਆਂ ਦਾ ਸਵਾਗਤ ਹੈ Prof Sahib Singh tikakar YouTube channel ਵਿੱਚ। ਮੈਂ ਹਾਂ ਜੀ ਪ੍ਰੋਫੈਸਰ ਸਾਹਿਬ ਸਿੰਘ ਜੀ ਦੀ ਦੋਹਤਰੀ ਡਾਕਟਰ ਹਰਸ਼ਿੰਦਰ ਕੌਰ, ਚਾਈਲਡ ਸਪੈਸ਼ਲਿਸਟ ਪਟਿਆਲੇ ਤੋਂ। ਸਾਧ ਸੰਗਤ ਜੀ, ਅੱਜ ਸ਼ਬਦ ਸਰਵਣ ਕਰਨ ਤੋਂ ਪਹਿਲਾਂ ਕੁਝ ਧਿਆਨ ਮਾਰੀਏ ਖੋਜਾਂ ਦੇ ਉੱਤੇ, ਜਿਸ ਵਿੱਚ ਕ੍ਰੋਧ ਦੇ ਬਾਬਤ ਬਹੁਤ ਕੁਝ ਸਾਨੂੰ ਇਸ ਵੇਲੇ ਲੱਭੇ, ਅਸੀਂ ਲੱਭ ਵੀ ਚੁੱਕੇ ਹਾਂ, ਤੇ ਕਿਵੇਂ ਉਹ ਸਾਡੇ ਜੋ ਅਸਰ ਇਮੀਡੀਏਟ ਜਾਂ ਇੱਕਦਮ ਪਾਉਂਦਾ ਜੇ ਤੇ ਕਿਵੇਂ ਲੰਮੇ ਸਮੇਂ ਤੱਕ ਲੌਂਗ ਟਰਮ ਉਹਦੇ ਅਸਰ ਸਾਡੇ ਸਰੀਰ ਉੱਤੇ ਦਿਸਦੇ ਨੇ। ਜਦੋਂ ਇਹ ਸਮਝ ਸਾਨੂੰ ਲੱਗ ਜਾਏਗੀ, ਫਿਰ ਆਪਾਂ ਸ਼ਬਦ ਨੂੰ ਕੁਝ ਹੋਰ ਡੂੰਘੇ ਤਰੀਕੇ ਸਮਝ ਸਕਾਂਗੇ। ਜੋ ਅਸਰ ਦੇਖੇ ਗਏ ਕਿ ਜਦੋਂ ਸਾਨੂੰ ਕ੍ਰੋਧ ਆਉਂਦਾ ਹੈ, ਕਾਰਨ ਕੋਈ ਵੀ ਹੋਵੇ, ਉਸ ਕ੍ਰੋਧ ਦੇ ਕਾਰਨ ਸਾਡੇ ਅੰਦਰ ਜੋ ਤੁਰੰਤ ਅਸਰ ਦਿਸਦੇ ਨੇ, ਉਹਨੂੰ ਅਸੀਂ ਫਾਈਟ ਜਾਂ ਫਲਾਈਟ ਦਾ ਨਾਮ ਦਿੱਤਾ ਹੈ ਕਿ ਜਾਂ ਤਾਂ ਅਸੀਂ ਉਸ ਨੂੰ ਇੱਕਦਮ ਤਣਾਅ ਦੇ ਅਧੀਨ ਸਾਡਾ ਅੰਦਰ ਸਰੀਰ ਪੂਰੇ ਦਾ ਪੂਰਾ ਜਕੜਿਆ ਜਾਂਦਾ ਜੇ, ਸਟ੍ਰੈਸ ਹਾਰਮੋਨ ਨਿਕਲਦੇ ਨੇ ਜਿਹੜੇ ਅਖੀਰ ਕੋਰਟੀਸੋਲ, ਐਡਰੇਨਾਲੀਨ, ਜਿਹੜੇ ਸਾਨੂੰ ਉਸ ਸਮੇਂ ਲਈ ਕੁਝ ਇਸ ਢੰਗ ਨਾਲ ਕੇਂਦਰਿਤ ਕਰ ਦਿੰਦੇ ਨੇ ਕਿ ਅਸੀਂ ਸਿਰਫ ਜਿਸ ਪ੍ਰਤੀ ਕ੍ਰੋਧ ਹੋਵੇ, ਜਿਸ ਪ੍ਰਤੀ ਸਾਨੂੰ ਅੱਤ ਦਾ ਗੁੱਸਾ ਮਨ ਵਿੱਚ ਹੋਏ, ਉਸ ਨੂੰ ਅਸੀਂ ਸਥਿਤੀ ਇਸ ਵਿੱਚ ਹੁੰਦੇ ਹਾਂ ਕਿ ਇਹਨੂੰ ਮਾਰ ਮੁਕਾ ਦਿੱਤਾ ਜਾਏ। ਸਾਨੂੰ ਉਸ ਤੋਂ ਅਗਾਂਹ ਦਿਸਦਾ ਨਹੀਂ, ਸੁੱਝਦਾ ਨਹੀਂ, ਸਾਡੀ ਸੋਚਣ ਸਮਝਣ ਦੀ ਸ਼ਕਤੀ ਤੇ ਪਰਦਾ ਪੈ ਜਾਂਦਾ ਕਿ ਇਸ ਸਮੇਂ ਦਾ ਗੁੱਸਾ ਸ਼ਾਇਦ ਸਾਡੀ ਆਪਣੀ ਜ਼ਿੰਦਗੀ ਵੀ ਪੂਰਨ ਰੂਪ ਵਿੱਚ ਨਾਸ ਦੇ ਵੱਲ ਲੈ ਜਾਵੇ ਜਾਂ ਖਤਮ ਕਰ ਦੇਵੇ। ਅਸੀਂ ਆਪ ਹੀ ਕਿਤੇ ਸਾਰੀ ਉਮਰ ਅੱਡੀਆਂ ਰਗੜਦੇ ਜੇਲ੍ਹਾਂ ਵਿੱਚ ਪਏ ਹੋਈਏ। ਇਹੋ ਜਿਹਾ ਕੁਝ ਵੀ ਮਨ ਵਿੱਚ ਸੋਚਣ ਵਿਚਾਰਨ ਦਾ ਸਮਾਂ ਬਚਦਾ ਹੀ ਨਹੀਂ। ਅਸੀਂ ਸਿਰਫ ਤੇ ਸਿਰਫ ਬਦਲਾ ਲਊ ਨੀਤੀ ਨਾਲ ਉਸ ਗੁੱਸੇ ਤਹਿਤ ਅਗਲੇ ਨੂੰ ਢਾਉਣ ਲਈ ਜਾਂ ਮਾਰ ਮੁਕਾਉਣ ਲਈ ਸਾਡੇ ਅੰਦਰ ਇੱਕ ਅਜਿਹੀ ਤਾਕਤ ਉੱਭਰ ਪੈਂਦੀ ਹੈ ਜਿਹੜੀ ਸਾਡੇ ਸਾਰੇ ਸੋਚਣ ਸਮਝਣ ਦੀ ਸ਼ਕਤੀ ਨੂੰ ਦੱਬ ਲੈਂਦੀ ਹੈ। ਤੇ ਜਿਸ ਢੰਗ ਦਾ ਸਾਡਾ ਫੋਕਸ, ਜਿਸ ਦੇ ਉੱਤੇ ਅਸੀਂ ਪੂਰੀ ਤਰ੍ਹਾਂ ਟਿਕ ਜਾਂਦੇ ਹਾਂ, ਉਸ ਸਮੇਂ ਸਾਡੇ ਸਰੀਰ ਅੰਦਰ ਜੋ ਵਰਤਾਰੇ ਹੁੰਦੇ ਨੇ ਕਿ ਸਾਡੇ ਲਹੂ ਦਾ ਦਬਾਅ ਵੱਧਦਾ, ਬਲੱਡ ਪ੍ਰੈਸ਼ਰ ਵੱਧਦਾ, ਸਾਡੇ ਦਿਲ ਦੀ ਧੜਕਣ ਵੱਧਦੀ ਹੈ, ਸਾਡਾ ਤਾਪਮਾਨ ਸਰੀਰ ਦਾ ਟੈਂਪਰੇਚਰ ਵੱਧ ਜਾਂਦਾ ਹੈ, ਤੇ ਫਿਰ ਅਸੀਂ ਹੱਦੋਂ ਵੱਧ ਜੋ ਕੁਛ ਵੀ ਉਸ ਸਮੇਂ ਹੁੰਦਾ ਉਸ ਤੋਂ ਅਗਾਂਹ ਲੰਘ ਜਾਂਦੇ, ਯਾਨੀ ਨਿੱਕੀ ਜਿਹੀ ਗੱਲ ਨੂੰ ਅਸੀਂ ਪਹਾੜ ਬਣਾ ਲੈਂਦੇ ਹਾਂ ਤੇ ਬਾਅਦ ਵਿੱਚ ਕਦੇ ਜਦੋਂ ਠੰਡਾ ਹੋ ਜਾਏ ਸਾਰਾ ਕੁਛ, ਫਿਰ ਆਉਂਦਾ ਕਿ ਕੀ ਸੀ, ਇੰਨੀ ਕੁ ਤਾਂ ਗੱਲ ਸੀ, ਇਹਦੇ ਵਿੱਚ ਇੰਨਾ ਜ਼ਿਆਦਾ ਕ੍ਰੋਧ ਕਿ ਅਸੀਂ ਆਪਣੇ ਆਪ ਨੂੰ ਬਿਲਕੁਲ ਹੀ ਸੰਭਾਲ ਨਹੀਂ ਸਕੇ, ਕਾਬੂ ਨਹੀਂ ਕਰ ਸਕੇ। ਪਰ ਜਦੋਂ ਇਹੀ ਵਰਤਾਰਾ ਬਣ ਜਾਏ ਸਾਧ ਸੰਗਤ ਜੀ, ਫਿਰ ਲੰਬੇ ਸਮੇਂ ਤੱਕ ਸਰੀਰ ਰੋਗੀ ਬਣ ਜਾਂਦਾ ਹੈ, ਮਾਨਸਿਕ ਵੀ ਰੋਗੀ ਅਸੀਂ ਬਣ ਜਾਂਦੇ ਹਾਂ, ਜਿਸ ਵਿੱਚ ਯਾਦਦਾਸ਼ਤ ਦਾ ਘਟਣਾ, ਪਾਸਾ ਮਾਰੇ ਜਾਣ ਦਾ ਖਤਰਾ ਵਧਣਾ, ਹਾਰਟ ਅਟੈਕ ਦਾ ਖਤਰਾ ਵਧਣਾ, ਸਾਡੀ ਇਮੋਸ਼ਨਲ ਐਗਜ਼ੌਸ਼ਨ, ਕਿ ਅਸੀਂ ਕਿਸੇ ਢੰਗ ਨਾਲ ਕਿਸੇ ਚੀਜ਼ ਨੂੰ ਜਾਂ ਤਾਂ ਇੱਕਦਮ ਅਸੀਂ ਰੋਣ ਪਿੱਟਣ ਲੱਗ ਜਾਂਦੇ ਹਾਂ, ਬਿਲਕੁਲ ਹੀ ਢਹਿ ਢੇਰੀ ਅਸੀਂ ਕਰ ਲੈਂਦੇ, ਜਾਂ ਫਿਰ ਅਸੀਂ ਕਿਸੇ ਦਾ ਸਾਨੂੰ ਰੋਣਾ ਪਿੱਟਣਾ ਕਿਤੇ ਸਾਨੂੰ ਅਸਰ ਪਾਉਂਦਾ ਹੀ ਨਹੀਂ, ਅਸੀਂ ਕਿਸੇ ਦੀ ਪੀੜ ਨੂੰ ਸਮਝ ਹੀ ਨਹੀਂ ਸਕਦੇ। ਬਿਲਕੁਲ ਇੰਝ ਹੀ ਸਾਡੇ ਸਾਰੇ ਦੇ ਸਾਰੇ ਅੰਗਾਂ ਉੱਤੇ, ਉਹਨਾਂ ਦੇ ਕੰਮਕਾਰ ਉੱਤੇ ਇੰਨਾ ਡੂੰਘਾ ਅਸਰ ਪੈਂਦਾ ਹੈ ਕਿ ਸਾਡੇ ਵੱਖੋ ਵੱਖਰੇ ਅੰਗਾਂ ਦਾ ਕੰਮਕਾਰ ਢਿੱਲਾ ਵੀ ਪੈ ਜਾਂਦਾ ਹੈ ਤੇ ਉਹ ਰੋਗੀ ਹੋ ਜਾਂਦੇ ਨੇ, ਸਾਡੀ ਸੈੱਲ ਡੈਥ ਵੱਧ ਜਾਂਦੀ ਹੈ, ਛੇਤੀ ਟੁੱਟ ਫੁੱਟ, ਤੋੜ ਫੋੜ, ਤੇ ਫਿਰ ਅੱਗੋਂ ਸਾਡਾ ਡਿਸੀਜਨ ਮੇਕਿੰਗ, ਯਾਨੀ ਜੋ ਅਸੀਂ ਫੈਸਲੇ ਲੈ ਸਕਣ ਦੀ ਸਾਡੀ ਸਮਰਿੱਥ ਹੁੰਦਾ, ਉਹ ਸਮਰੱਥਾ ਵੀ ਸਾਡੀ ਬਹੁਤ ਘੱਟ ਜਾਂਦੀ ਜੇ ਤੇ ਅਸੀਂ ਗਲਤ ਫੈਸਲੇ ਲੈਣ ਲੱਗ ਜਾਂਦੇ ਹਾਂ। ਹੌਲੀ ਹੌਲੀ ਫਿਰ ਸਾਡੇ ਆਪਣੇ ਰਿਸ਼ਤਿਆਂ ਵਿੱਚ ਫਿੱਕ ਪੈਂਦੀ ਹੈ ਤੇ ਇਹ ਕਿਤੇ ਨਾ ਕਿਤੇ ਅਖੀਰ ਸਾਡੀ ਹੀ ਆਪਣੀ ਬੇਵਕਤ ਮੌਤ ਦਾ ਕਾਰਨ ਬਣ ਜਾਂਦਾ ਹੈ। ਪਰ ਜੇ ਅਸੀਂ ਸੋਚੀਏ ਕਿ ਇਹਨਾਂ ਹਾਲਾਤਾਂ ਚੋਂ, ਇਹਨਾਂ ਜੋ ਸਾਡੇ ਸਭ ਪਾਸਿਓਂ ਜਕੜ ਰਹੇ ਨੇ, ਸਾਡਾ ਮਾਨਸਿਕ ਸਰੀਰਕ ਸੰਤੁਲਨ ਵਿਗਾੜ ਰਹੇ ਨੇ, ਅਜਿਹੇ ਹਾਲਾਤ ਵਿੱਚੋਂ ਕਿਵੇਂ ਲੰਘਣਾ ਜੇ, ਤਾਂ Gurbani ਝਾਤ ਮਾਰੀਏ ਅੰਗ 617 ਉੱਤੇ, ਜਾ ਕੈ ਸਿਮਰਨ ਹੋਏ ਆਨੰਦਾ, ਬਿਨਸੈ ਜਨਮ ਮਰਨ ਭੈ ਦੁਖੀ, ਚਾਰ ਪਦਾਰਥ ਨਵ ਨਿਧ ਪਾਵੈ, ਬਹੁਰ ਨਾ ਤ੍ਰਿਸ਼ਨਾ ਭੁਖੀ। ਜਾ ਕੋ ਨਾਮ ਲੈਤ ਤੂੰ ਸੁਖੀ, ਸਾਸ ਸਾਸ ਧਿਆਵੋ ਠਾਕੁਰ ਕੋ ਮਨ ਤਨ ਜੀਅਰੇ ਮੁਖੀ। ਰਹਾਉ। ਸ਼ਾਂਤ ਪਾਵੈ ਹੋਵੈ ਮਨ ਸੀਤਲ, ਅਗਨ ਨ ਅੰਤਰ ਧੁਖੀ। ਗੁਰ ਨਾਨਕ ਕੋ ਪ੍ਰਭ ਦਿਖਾਇਆ, ਜਲ ਥਲ ਤ੍ਰਿਭਵਨ ਰੁਖੀ। ਜਾ ਕੈ ਸਿਮਰਨ, ਜਿਸ ਪ੍ਰਭੂ ਦੇ ਸਿਮਰਨ ਦੇ ਰਾਹੀਂ, ਨਵ ਨਿਧ, ਧਰਤੀ ਦੇ ਸਾਰੇ ਖਜ਼ਾਨੇ, ਪਾਵੈ, ਤੂੰ ਪ੍ਰਾਪਤ ਕਰ ਸਕਦਾ ਹੈ। ਤ੍ਰਿਸ਼ਨਾ, ਤ੍ਰੇਹ, ਭੁੱਖੀ, ਭੁੱਖ, ਸਾਸ ਸਾਸ, ਹਰੇਕ ਸਾਹ ਦੇ ਨਾਲ, ਤ੍ਰਿਭਵਨ, ਸਾਰੇ ਸੰਸਾਰ ਵਿੱਚ, ਤਿੰਨਾਂ ਭਵਨਾਂ ਵਾਲੇ ਜਗਤ ਵਿੱਚ, ਰੁਖੀ, ਰੁੱਖਾਂ ਵਿੱਚ, ਧੁਖੀ, ਧੁਖਦੀ। ਹੇ ਜੀਵ, ਜਿਸ ਪ੍ਰਮਾਤਮਾ ਦਾ ਨਾਮ ਸਿਮਰਦਿਆਂ ਤੂੰ ਸੁਖੀ ਹੋ ਸਕਦਾ, ਉਸ ਪਾਲਣਹਾਰ ਪ੍ਰਭੂ ਨੂੰ ਤੂੰ ਆਪਣੇ ਮਨੋਂ ਤਨੋਂ ਮੂੰਹ ਨਾਲ ਹਰੇਕ ਸਾਹ ਨਾਲ ਸਿਮਰਿਆ ਕਰ। ਹੇ ਭਾਈ, ਜਿਸ ਪ੍ਰਭੂ ਦੇ ਸਿਮਰਨ ਨਾਲ ਤੂੰ ਖੁਸ਼ੀ ਭਰਿਆ ਜੀਵਨ ਜਿਉ ਸਕਦਾ ਹੈ, ਤੇਰੇ ਜਨਮ ਮਰਨ ਦੇ ਸਾਰੇ ਡਰ ਤੇ ਦੁੱਖ ਦੂਰ ਹੋ ਸਕਦੇ ਨੇ, ਤੂੰ ਸਾਰੇ ਪਦਾਰਥਾਂ ਤੇ ਦੁਨੀਆ ਦੇ ਨੌ ਖਜ਼ਾਨੇ ਹਾਸਲ ਕਰ ਸਕਦਾ ਹੈ, ਉਹ ਸਿਰਫ ਸਿਮਰਨ ਏ। ਤੇ ਮਾਇਆ ਦੀ ਤੇਹ ਭੁੱਖ ਫਿਰ ਤਾਂ ਵਿਆਪਦੀ ਨਹੀਂ। ਉਸ ਦਾ ਸਿਮਰਨ ਹਰ ਸਾਹ ਨਾਲ ਕਰਨ ਦੀ ਲੋੜ ਏ, ਜਿੱਥੇ ਅਸੀਂ ਆਪਣੇ ਕ੍ਰੋਧ ਤੇ ਸੰਪੂਰਨ ਰੂਪ ਵਿੱਚ ਕਾਬੂ ਪਾ ਸਕਾਂਗੇ। ਸਿਮਰਨ ਦੀ ਬਰਕਤ ਨਾਲ ਹੀ ਸ਼ਾਂਤੀ ਹਾਸਲ ਹੋ ਸਕਦੀ ਏ, ਅੰਤਰਾਤਮਾ ਠੰਡੀ ਠਾਰ ਹੋ ਜਾਂਦੀ ਏ ਤੇ ਤ੍ਰਿਸ਼ਨਾ ਦੀ ਅੱਗ ਧੁਖਦੀ ਨਹੀਂ।
ਉਸ ਗੁਰੂ ਨੇ ਜਿਸ ਢੰਗ ਨਾਲ ਪਾਣੀ ਵਿੱਚ, ਧਰਤੀ ਵਿੱਚ, ਰੁੱਖਾਂ ਵਿੱਚ, ਸਾਰੇ ਸੰਸਾਰ ਵਿੱਚ ਵਿਚਰ ਕੇ ਇਹ ਦੱਸ ਦਿੱਤਾ ਕਿ ਉਹ ਚੁਫੇਰੇ ਹੈ, ਤਾਂ ਮਤਲਬ ਸਿਰਫ ਅਸੀਂ ਹੀ ਉਹਨੂੰ ਵੇਖ ਨਹੀਂ ਸਕ ਰਹੇ। ਜੇ ਅਸੀਂ ਉਹਨੂੰ ਯਾਦ ਕਰ ਲਈਏ, ਸਿਮਰ ਲਈਏ, ਤਾਂ ਸਾਡੇ ਮਨ ਅੰਦਰ ਠੰਡ ਪੈ ਸਕਦੀ ਹੈ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵੋ। ਇਹ ਭੀਤਰ ਤੇ ਇਨ ਕੋ ਡਾਰੋ, ਆਪਨ ਨਿਕਟ ਬੁਲਾਵੋ। ਆਪਣੀ ਬਿਧ ਆਪ ਜਨਾਵੋ, ਹਰ ਜਨ ਮੰਗਲ ਗਾਵੋ। ਰਹਾਉ। ਬਿਸਰ ਨਹੀਂ ਕਬਹੂ ਹੀਏ ਤੇ ਇਹ ਬਿਧ ਮਨ ਮੈਂ ਪਾਵੋ। ਗੁਰ ਪੂਰਾ ਭੇਟਿਓ ਵਡਭਾਗੀ, ਜਨ ਨਾਨਕ ਕਤੈ ਨ ਧਾਵੋ। ਇਨ ਤੇ ਇਹਨਾਂ ਪਾਸੋਂ, ਇਹ ਭੀਤਰ ਤੇ ਇਸ ਮਨ ਦੇ ਵਿੱਚੋਂ, ਡਾਰੋ ਕੱਢ ਦੇ, ਨਿਕਟ ਨੇੜੇ, ਆਪਣੀ ਬਿਧ ਆਪਣੀ ਭਗਤੀ ਦੀ ਜਾਚ, ਜਨਾਵੋ ਸਿਖਾ ਦੇ, ਪ੍ਰੇਰਨਾ ਦੇ ਕਿ ਮੈਂ ਗਾ ਸਕਾਂ। ਹੀਏ ਤੇ ਹਿਰਦੇ ਵਿੱਚੋਂ, ਧਾਵੋ ਦੌੜ, ਹੇ ਪ੍ਰਭੂ ਮੈਨੂੰ ਆਪਣੀ ਭਗਤੀ ਦੀ ਜਾਚ ਆਪ ਹੀ ਸਿਖਾ ਦੇ। ਕਿਉਂਕਿ ਅਸੀਂ ਤਾਂ ਡੋਲ ਜਾਂਦੇ ਹਾਂ ਉਸ ਪ੍ਰਭੂ ਦੇ ਨਾਮ ਲੈਂਦਿਆਂ ਵੀ ਪਤਾ ਨਹੀਂ ਕਿੰਨੇ ਕੰਮ ਸਾਡੇ ਮਨ ਵਿੱਚ ਇੱਧਰੋਂ ਉੱਧਰੋਂ ਸਾਨੂੰ ਡੱਕ ਕੇ ਬਹਿ ਜਾਂਦੇ ਨੇ, ਸਾਡਾ ਧਿਆਨ ਲੱਗਦਾ ਹੀ ਨਹੀਂ, ਉੱਕ ਜਾਂਦੇ ਹਾਂ। ਉਸ ਲਈ ਵੀ ਪਰਮਾਤਮਾ ਅੱਗੇ ਹੀ ਅਰਜ਼ੋਈ ਕੀਤੀ ਜਾ ਸਕਦੀ ਹੈ ਕਿ ਸਾਡਾ ਮਨ ਟਿਕ ਜਾਵੇ, ਉਸ ਨੂੰ ਅਸੀਂ ਯਾਦ ਕਰ ਸਕੀਏ। ਉਹ ਭਗਤੀ ਦੀ ਜਾਚ ਆਪ ਹੀ ਸਿਖਾਏਗਾ ਜੇ ਅਸੀਂ ਮਨ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਛੰਡਾਂਗੇ। ਹੇ ਪ੍ਰਭੂ, ਸਾਨੂੰ ਪ੍ਰੇਰਨਾ ਦੇ ਕਿ ਤੇਰੇ ਸੰਤ ਜਨਾਂ ਨਾਲ ਮਿਲ ਕੇ ਤੇਰੀ ਸਿਫਤ ਸਲਾਹ ਦੇ ਗੀਤ ਗਾਇਆ ਕਰਾਂ। ਹੇ ਪ੍ਰਭੂ, ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਹ ਸਾਰੇ ਵਿਕਾਰ ਨੇ, ਇਹਨਾਂ ਤੋਂ ਤੂੰ ਹੀ ਸਾਨੂੰ ਛੁਡਾ ਸਕਦਾ। ਮੇਰੇ ਇਸ ਮਨ ਵਿੱਚੋਂ ਇਹਨਾਂ ਨੂੰ ਵਿਕਾਰਾਂ ਨੂੰ ਕੱਢ ਕੇ ਆਪਣੇ ਚਰਨਾਂ ਨਾਲ ਜੋੜੀ ਰੱਖ। ਹੇ ਪ੍ਰਭੂ, ਮੇਰੇ ਮਨ ਵਿੱਚ ਤੂੰ ਇਹੋ ਜਿਹੀ ਸਿੱਖਿਆ ਪਾ ਦੇ ਕਿ ਮੇਰੇ ਹਿਰਦੇ ਚੋਂ ਤੂੰ ਕਦੇ ਵੀ ਨਾ ਵਿਸਰੇ। ਹੇ ਦਾਸ ਨਾਨਕ, ਤੈਨੂੰ ਵੱਡੇ ਭਾਗਾਂ ਨਾਲ ਪੂਰਾ ਗੁਰੂ ਮਿਲ ਪਿਆ ਹੈ ਤੇ ਹੁਣ ਤੂੰ ਕਿਸੇ ਹੋਰ ਪਾਸੇ ਦੌੜਦਾ ਨਾ ਫਿਰ, ਸਿਰਫ ਉਸ ਪਰਮਾਤਮਾ ਦੇ ਚਰਨੀ ਲੱਗ ਜਾਈਏ ਤਾਂ ਸਾਡੀ ਬਹੁਤ ਸਾਰੀ ਜੋ ਵੀ ਮਨ ਅੰਦਰ ਇੱਛਾਵਾਂ ਬੇਲੋੜੀਆਂ ਨੂੰ ਤਾਂ ਠੱਲ ਪੈ ਹੀ ਜਾਏਗੀ, ਪਰ ਸਾਡੀਆਂ ਲੋੜਾਂ ਵੀ ਉਹ ਪ੍ਰਭੂ ਆਪ ਹੀ ਪੂਰੀਆਂ ਕਰ ਦਿੰਦਾ ਹੈ। ਜਾ ਕੈ ਸਿਮਰਣਿ ਸਭੁ ਕਿਛੁ ਪਾਈਐ, ਬਿਰਥੀ ਘਾਲ ਨਾ ਜਾਈ। ਸ੍ਰਿਸ਼ਟੀ ਦੇ ਉਸ ਪਾਲਣਹਾਰ ਨੂੰ ਜੇ ਸਦਾ ਸਿਮਰਦੇ ਰਹੀਏ ਤਾਂ ਸਾਧ ਸੰਗਤ ਵਿੱਚ ਮਿਲ ਕੇ ਉਸ ਪ੍ਰਭੂ ਦਾ ਨਾਮ ਸਿਮਰਿਆ ਕਰੀਏ, ਤਾਂ ਸਿਮਰਨ ਦੀ ਜੋ ਮਿਹਨਤ ਜ਼ਰੂਰ ਸਫਲ ਹੁੰਦੀ ਹੈ ਤੇ ਉਸੇ ਪ੍ਰਭੂ ਦੀ ਸਿਮਰਨ ਦੀ ਬਰਕਤ ਨਾਲ ਹਰੇਕ ਪਦਾਰਥ ਮਿਲ ਸਕਦਾ ਹੈ। ਸਾਡੀ ਕੀਤੀ ਜੋ ਮਿਹਨਤ ਹੈ ਵਿਅਰਥ ਨਹੀਂ ਜਾਂਦੀ, ਕਿਉਂਕਿ ਉਹ ਸਾਰੀ ਸ੍ਰਿਸ਼ਟੀ ਵਿੱਚ ਮੌਜੂਦ ਹੈ। ਤਾਂ ਫਿਰ ਅਸੀਂ ਉਸ ਨੂੰ ਛੱਡ ਕੇ ਹੋਰ ਕਿਉਂ ਚੀਜ਼ਾਂ ਵਿੱਚ ਮਸਤ ਹੋ ਰਹੇ ਹਾਂ? ਕਿਉਂ ਉਸ ਪ੍ਰਭੂ ਦੀ ਹਜ਼ੂਰੀ ਵਿੱਚ ਕਿਸੇ ਜਿਉਂਦੇ ਜਾਗਦੇ ਰੱਬ ਨੂੰ ਭਾਲਦੇ ਹਾਂ? ਕਿਉਂ ਸਮਝਦੇ ਹਾਂ ਕਿ ਵਕਤੀ ਜੋ ਅੱਜ ਦੇ ਦਿਨ ਸਿਆਸੀ ਆਗੂ ਹੋਣ ਜਾਂ ਧਾਰਮਿਕ ਆਗੂ, ਜੋ ਆਪਣੀ ਹਉਮੈ ਨਾਲ ਜਾਂ ਕ੍ਰੋਧ ਦੇ ਭਰੇ ਹੋਣ ਜਾਂ ਮਾਇਆ ਦੇ ਵਿੱਚ ਲਿਪਤ ਹੋਣ, ਉਹਨਾਂ ਦੇ ਅੱਗੇ ਜੇ ਸਿਰ ਨਿਵਾਉਂਦੇ ਹਾਂ, ਤਾਂ ਫਿਰ ਉਸ ਪ੍ਰਭੂ ਦੇ ਅਸੀਂ ਜੋ ਹਜ਼ੂਰੀ ਵਿੱਚੋਂ ਬਾਹਰ ਗਿਣੇ ਜਾਂਦੇ ਹਾਂ, ਕਿਉਂਕਿ ਸਾਨੂੰ ਇਹਨਾਂ ਚੀਜ਼ਾਂ ਤੋਂ ਰੋਕਿਆ ਗਿਆ ਕਿ ਅਸਲ ਹਾਸਲ ਜੇ ਕੁਝ ਵੀ ਕਰ ਸਕਣਾ ਤਾਂ ਸਿਰਫ ਉਸ ਪ੍ਰਭੂ ਕੋਲੋਂ ਹੋਣਾ। ਦੁਨਿਆਵੀ ਲੋਕਾਂ ਦੇ ਕੋਲੋਂ ਕੁਝ ਵੀ ਹਾਸਲ ਨਹੀਂ ਹੋ ਸਕਦਾ, ਕਿਉਂਕਿ ਇਹ ਦੁਨਿਆਵੀ ਲੋਕ ਆਪਣਾ ਅੱਗਾ ਹੀ ਸਵਾਰ ਨਹੀਂ ਸਕਦੇ। ਉਹ ਆਪ ਵੀ ਮੌਤ ਦੇ ਮੂੰਹ ਵਿੱਚ ਜਾਣ ਨੂੰ ਤਿਆਰ ਬੈਠੇ ਹੁੰਦੇ ਨੇ। ਕੋਈ ਅੱਜ ਤੱਕ ਸਦੀਵੀ ਨਹੀਂ ਰਿਹਾ। ਤਾਂ ਫਿਰ ਆਓ ਉਸੇ ਨੂੰ ਸਿਮਰਨ ਕਰੀਏ, ਉਸੇ ਅੱਗੇ ਮੱਥਾ ਟੇਕੀਏ, ਉਸੇ ਅੱਗੇ ਅਰਜ਼ੋਈ ਕਰੀਏ। ਉਹੀ ਉੱਥੇ ਹੀ ਅਰਦਾਸ ਕਬੂਲ ਹੋਏਗੀ ਜੋ ਚੁਫੇਰੇ ਹੈ, ਵਿਆਪਕ ਹੈ, ਸਾਹਮਣੇ ਵਾਲੇ ਦੇ ਦਿਲ ਅੰਦਰ ਵੀ ਹੈ ਤੇ ਸਾਡੇ ਹਿਰਦੇ ਵਿੱਚ ਵੀ ਹੈ। ਆਓ ਸਾਧ ਸੰਗਤ ਜੀ, ਉਸੇ ਦੇ ਦਰ ਨਾਲ ਜੁੜੀਏ। ਫਿਰ ਮਿਲਦੇ ਹਾਂ ਜੀ ਕੱਲ੍ਹ ਇੱਕ ਹੋਰ ਸ਼ਬਦ ਦੇ ਨਾਲ ਸਾਂਝ ਗੰਢਾਂਗੇ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।